ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਹੱਥ ਜੋੜ ਕੇ ਅਪੀਲ ਆ ਸਮੁੱਚੇ ਪੰਜਾਬ ਵਾਸੀਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਭੈਣਾਂ ਨੂੰ ਕਿ ਆਓ ਅਸੀਂ ਵਾਤਾਵਰਨ ਨੂੰ ਖੁਸ਼ਹਾਲ ਤੇ ਸ਼ੁੱਧ ਬਣਾਈਏ। ਵੱਧ ਤੋਂ ਵੱਧ ਰੁੱਖ ਲਗਾ ਕੇ ਪਿੰਡਾਂ, ਕਸਬਿਆਂ, ਸ਼ਹਿਰਾਂ, ਜਿੱਥੇ ਵੀ ਰੁੱਖ ਲਾਉਣੇ ਆ, ਉੱਥੇ ਉਹਨਾਂ ਦਾ ਨਾਲ ਪਾਲਣ ਪੋਸ਼ਣ ਵੀ ਕਰਨਾ ਵਾ। ਅਸੀਂ ਦੇਖ ਰਹੇ ਹਾਂ ਕਿ ਵੋਟਾਂ ਦਾ ਦੌਰ ਚੱਲ ਰਿਹਾ ਤੇ ਅਸੀਂ ਘਰ ਘਰ ਜਾ ਕੇ ਲੀਡਰਾਂ ਵਾਸਤੇ ਵੋਟਾਂ ਮੰਗ ਰਹੇ ਹਾਂ, ਬਲਕਿ ਇਹਨਾਂ ਨੇ ਦੇਣਾ ਕੁਛ ਨਹੀਂ। ਪਰ ਜੇ ਕਿਤੇ ਅਸੀਂ ਇਹੋ ਹੀ ਉਪਰਾਲਾ ਰੁੱਖ ਲਾਉਣ ਲਈ ਕਰ ਲਈਏ, ਘਰ ਘਰ ਜਾ ਕੇ ਪ੍ਰੇਰ ਕੇ ਇੱਕ ਇੱਕ ਬੂਟਾ ਲਾਉਣ ਦੀ ਗੱਲ ਕਰ ਲਈਏ, ਤੇ ਕਮ ਸੋ ਕਮ ਜਿਹੜੇ ਰੁੱਖ ਆ ਉਹ ਸਾਨੂੰ ਛਾਂ ਤਾਂ ਜ਼ਰੂਰ ਦੇਣਗੇ। ਲੀਡਰਾਂ ਕੁਛ ਦੇਣਾ ਨਹੀਂ, ਪਰ ਜਿਹੜੇ ਰੁੱਖ ਲਾਏ ਉਹ ਸਾਨੂੰ, ਸਾਡੀਆਂ ਪੀੜ੍ਹੀਆਂ ਨੂੰ ਛਾਂ ਦੇਣਗੇ, ਸਾਨੂੰ, ਸਾਡੇ ਪਰਿਵਾਰਾਂ ਨੂੰ ਵਧੀਆ ਵਾਤਾਵਰਨ, ਵਧੀਆ ਆਕਸੀਜਨ ਸਾਨੂੰ ਦੇਣਗੇ। ਲੀਡਰ ਤਾਂ ਸਾਡੇ ਕੋਲੋਂ ਵੋਟਾਂ ਮੰਗ ਕੇ ਮੁੜ ਕੇ ਸਾਡੇ ਕਿਸੇ ਕੰਮ ਨਹੀਂ ਆਉਂਦੇ, ਪਰ ਜਿਹੜੇ ਲਾਏ ਹੋਏ ਰੁੱਖ ਆ ਉਹ ਸਾਡੇ ਲਈ, ਸਾਡੇ ਬੱਚਿਆਂ ਲਈ ਹਰ ਤਰ੍ਹਾਂ ਦਾ ਜਿਹੜਾ ਵਾ ਉਹਦੇ ਤੋਂ ਸਾਨੂੰ ਲਾਭ ਮਿਲਣਾ ਵਾ। ਆਓ ਨਾਲ ਦੀ ਨਾਲ ਅਸੀਂ ਰੁੱਖ ਲਾਈਏ, ਪੁੱਤ ਬਚਾਈਏ। ਨਸ਼ਿਆਂ ਦਾ ਜਿਹੜਾ ਪ੍ਰਕੋਪ ਚੱਲ ਰਿਹਾ ਵਾ, ਉਹਨੂੰ ਵੀ ਠੱਲ ਪਾਉਣ ਲਈ ਅਸੀਂ ਘਰ ਘਰ ਜਾ ਕੇ, ਹਰ ਇੱਕ ਪਿੰਡ ਜਾ ਕੇ, ਹਰ ਇੱਕ ਗਲੀ ਜਾ ਕੇ, ਹਰ ਇੱਕ ਮੁਹੱਲੇ ਜਾ ਕੇ, ਹਰ ਇੱਕ ਅਦਾਰੇ ਵਿੱਚ ਜਾ ਕੇ, ਸਕੂਲਾਂ ਕਾਲਜਾਂ ਵਿੱਚ ਜਾ ਕੇ ਯਤਨ ਕਰੀਏ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ, ਰੰਗਲਾ ਤੇ ਵਧੀਆ ਸ਼ੁੱਧ ਵਾਤਾਵਰਨ ਵਾਲਾ, ਪਾਣੀ ਨੂੰ ਕਿਵੇਂ ਬਚਾਇਆ ਜਾ ਸਕਦਾ ਵਾ, ਜ਼ਹਿਰੀਲੀਆਂ ਦਵਾਈਆਂ ਤੋਂ ਆਪਾਂ ਆਪਣੇ ਆਪ ਨੂੰ ਕਿਵੇਂ ਬਚਾਉਣਾ, ਆਪਣੇ ਸਮਾਜ ਨੂੰ ਕਿਵੇਂ ਬਚਾਉਣਾ। ਵੱਧ ਆਮਦਨੀ ਵੱਲ ਆਪਾਂ ਜਾ ਰਹੇ ਹਾਂ, ਪਰ ਉਹ ਸਾਡੇ ਲਈ ਘਾਟੇਵੰਦਾ ਸਾਬਤ ਹੋ ਰਹੀ ਆ। ਅਸੀਂ ਬਿਮਾਰੀਆਂ ਤੋਂ ਕਿਵੇਂ ਬਚਣਾ ਵਾ, ਇਹਦੇ ਵਾਸਤੇ ਅਸੀਂ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ। ਅਸੀਂ ਪਿੰਡ ਪਿੰਡ ਜਾ ਕੇ ਆਪਣੇ ਕੈਂਪ ਜਿਹੜੇ ਉਹ ਲਾਵਾਂਗੇ। ਸਾਡੀ ਜਿਹੜੀ ਸੰਸਥਾ ਵਾ, ਹੱਕ ਸੱਚ ਦੀ ਆਵਾਜ਼ ਆ, ਉਹ ਜਾਊਗੀ। ਹਰ ਤਰ੍ਹਾਂ ਦੀ ਜਾਗਰੂਕਤੀ ਦਾ ਕੈਂਪ ਲਾਇਆ ਜਾਊਗਾ, ਹਰ ਤਰੀਕੇ ਨਾਲ ਲੋਕਾਂ ਦੇ ਨਾਲ ਵਿਚਾਰ ਕੀਤੇ ਜਾਣਗੇ। ਔਰ ਇਹਦੇ ਲਈ ਕੈਂਪ ਲਵਾਉਣ ਵਾਸਤੇ ਤੇ ਕੈਂਪ ਦੇ ਵਿੱਚ ਚੰਗੀਆਂ ਸੁਝਾਅ ਦੇਣ ਵਾਲੇ ਬੰਦਿਆਂ ਦੀ ਵੀ ਲੋੜ ਆ, ਉਹ ਵੀ ਸਾਡੇ ਨਾਲ ਸੰਪਰਕ ਕਰਨ। ਜਿਨ੍ਹਾਂ ਨੇ ਕੈਂਪ ਲਵਾਉਣੇ, ਉਹ ਵੀ ਸਾਡੇ ਨਾਲ ਸੰਪਰਕ ਕਰਨ। ਤੇ ਸਾਡਾ ਨੰਬਰ ਆ ਅਠਾਨਵੇਂ ਇੱਕ ਛਿਆਲੀ ਤਿਰਾਨਵੇਂ ਇੱਕ ਤੇਰਾਂ, ਸਤਾਸੀ ਸਤਾਈ ਸੱਠ ਜ਼ੀਰੋ ਅੱਸੀ ਇੱਕ, ਅਠਾਨਵੇਂ ਇੱਕ ਛਿਆਲੀ ਤਿਰਾਨਵੇਂ ਇੱਕ ਤੇਰਾਂ, ਸਤਾਸੀ ਸਤਾਈ ਜ਼ੀਰੋ ਸੱਠ ਅੱਸੀ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।